ਸੋ ਅਸੀਂ ਦੇਖ ਰਹੇ ਸੀਗੇ ਦਾਨੀਏਲ 10 ਅਧਿਆਏ ਔਰ ਇਹ ਉਸ ਦਾ ਦੂਸਰਾ ਭਾਗ ਹੈ, ਦੂਸਰਾ ਵੀਡੀਓ ਹੈ। ਔਰ ਪਹਿਲੇ ਵਿੱਚ ਅਸੀਂ ਦੇਖਿਆ ਸੀਗਾ ਕਿ ਇਹ ਦਾਨੀਏਲ ਦਾ ਚੌਥਾ ਔਰ ਉਸ ਦਾ ਆਖਰੀ ਦਰਸ਼ਨ ਆ। ਔਰ ਉਸ ਦੇ ਵਿੱਚ ਅਸੀਂ ਦੇਖਿਆ ਸੀ ਪਹਿਲਾ ਹਿੱਸਾ ਕਿ ਜਿਸ ਪ੍ਰਕਾਰ ਦਾਨੀਏਲ ਇੱਕ ਸਵਰਗਦੂਤ ਨੂੰ ਦੇਖਦਾ ਆ, ਉਸ ਦਾ ਕੀ ਪਹਿਰਾਵਾ ਆ, ਕੀ ਉਸ ਦਾ ਰੂਪ ਆ, ਉਸ ਨੂੰ ਪੇਸ਼ ਕਰਦਾ ਆ। ਔਰ ਅੱਜ ਅਸੀਂ ਉਸ ਦਾ ਦੂਸਰਾ ਹਿੱਸਾ ਅੱਗੇ ਵਧਾਂਗੇ, ਅਸੀਂ ਸਿੱਖਾਂਗੇ ਕਿ ਕਿਸ ਪ੍ਰਕਾਰ ਪ੍ਰਭੂ ਦਾ ਉਹ ਦੂਤ ਜੋ ਆ, ਉਹ ਦਾਨੀਏਲ ਦੇ ਨਾਲ ਗੱਲਬਾਤ ਕਰਦਾ ਆ। ਸੋ ਉਸ ਦੇ ਵਾਸਤੇ ਅਸੀਂ ਦੇਖਦੇ ਹਾਂ ਦਾਨੀਏਲ 10 ਅਧਿਆਇ, ਉਸ ਦਾ 10 ਵਚਨ। ਔਰ 10 ਵਚਨ 'ਚ ਦਾਨੀਏਲ ਲਿਖਦਾ ਹੈ ਕਿ ਇੱਕ ਹੱਥ ਨੇ ਮੈਨੂੰ ਆ ਛੋਹਿਆ ਅਤੇ ਮੈਨੂੰ ਗੋਡਿਆਂ ਔਰ ਤਲੀਆਂ ਉੱਤੇ ਬਿਠਾਇਆ। ਔਰ 11 ਵਚਨ ਦੇ ਵਿੱਚ ਜੋ ਗੱਲਬਾਤ ਉਸ ਦੇ ਨਾਲ ਸ਼ੁਰੂ ਹੁੰਦੀ ਆ, ਉਸਨੇ ਮੈਨੂੰ ਆਖਿਆ, "ਹੇ ਦਾਨੀਏਲ, ਅੱਤ ਪਿਆਰੇ ਮਨੁੱਖ।" ਸੋ ਇਸ ਜਗ੍ਹਾ ਤੇ ਅਸੀਂ ਦੇਖਦੇ ਹਾਂ, ਮਤਲਬ ਦਾਨੀਏਲ ਨੂੰ ਸਵਰਗਦੂਤ ਕੀ ਕਹਿ ਕੇ ਸੰਬੋਧਿਤ ਕਰ ਰਿਹਾ ਹੈ। ਇਹ ਬਹੁਤ ਹੀ ਇੱਕ ਉੱਤਮ ਸ਼ਬਦਾਵਲੀ ਆ, ਇੱਕ ਗਹਿਰਾ ਇੱਕ ਸੰਦੇਸ਼ ਆ ਸਾਡੇ ਵਾਸਤੇ। ਮਤਲਬ ਦਾਨੀਏਲ ਦੀ ਇੱਕ ਪਹਿਚਾਣ ਕੀ ਆ ਸਵਰਗ ਦੇ ਵਿੱਚ, ਜਾਂ ਦਾਨੀਏਲ ਨੂੰ ਸਵਰਗ ਕਿਸ ਪ੍ਰਕਾਰ ਨਾਲ ਜਾਣਦਾ ਆ। ਇਸ ਜਗ੍ਹਾ ਦੇ ਉੱਤੇ ਇਹ ਸਿਰਫ ਸਵਰਗਦੂਤ ਦੇ ਸ਼ਬਦ ਨਹੀਂ ਆ, ਬਲਕਿ ਇਹ ਇੱਕ ਪਰਮੇਸ਼ਵਰ ਦੀ ਵਿਚਾਰਧਾਰਾ ਆ ਦਾਨੀਏਲ ਦੇ ਪ੍ਰਤੀ, ਜਿਸ ਨੂੰ ਦੂਤ ਜੋ ਆ ਉਹ ਪੇਸ਼ ਕਰ ਰਿਹਾ ਹੈ, ਪ੍ਰਗਟ ਕਰ ਰਿਹਾ ਹੈ। ਇਹ ਪੂਰਾ ਸਵਰਗ ਦਾ ਇੱਕ ਜੋ ਨਜ਼ਰੀਆ ਹੈ ਦਾਨੀਏਲ ਨੂੰ ਦੇਖਣ ਦਾ ਕਿ ਇਹ ਅੱਤ ਪਿਆਰੇ ਮਨੁੱਖ। ਔਰ ਇੰਗਲਿਸ਼ ਦੀ ਕੁਝ ਟਰਾਂਸਲੇਸ਼ਨ ਦੇ ਵਿੱਚ ਲਿਖਿਆ ਆ ਗ੍ਰੇਟਲੀ ਬਿਲਵਡ, ਔਰ ਕੁਝ ਇੰਗਲਿਸ਼ ਦੀ ਟਰਾਂਸਲੇਸ਼ਨ ਵਿੱਚ ਮਿਲਦਾ ਆ ਹਾਈਲੀ ਪ੍ਰੈਸ਼ੀਅਸ। ਮਤਲਬ ਕੀ ਆ ਕਿ ਹੇ ਦਾਨੀਏਲ, ਤੂੰ ਇਸ ਧਰਤੀ ਉੱਤੇ, ਇਸ ਦੇਸ਼ ਵਿੱਚ ਚਾਹੇ ਤੂੰ ਇੱਕ ਗੁਲਾਮ ਦੀ ਪਹਿਚਾਨ ਰੱਖਦਾ ਹੈ, ਇੱਕ ਗੁਲਾਮ ਦੀ ਨਜ਼ਰ ਨਾਲ ਤੈਨੂੰ ਦੇਖਿਆ ਜਾਂਦਾ ਆ, ਪਰ ਸਵਰਗ ਦੇ ਵਿੱਚ ਤੂੰ ਇੱਕ ਬਹੁਤ ਹੀ ਕੀਮਤੀ ਆ। ਤੂੰ ਸਵਰਗ ਦੇ ਲਈ ਤੂੰ ਬਿਲਵਡ ਆ, ਤੂੰ ਇੱਕ ਗ੍ਰੇਟਲੀ ਬਿਲਵਡ ਆ, ਤੂੰ ਇੱਕ ਅੱਤ ਪਿਆਰਾ ਮਨੁੱਖ ਆ ਤੂੰ। ਔਰ ਜਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਲਈ ਵੀ ਸਵਰਗ ਨੇ ਇਸ ਪ੍ਰਕਾਰ ਦੀ ਇੱਕ ਸਟੇਟਮੈਂਟ ਜਾਰੀ ਕੀਤੀ ਸੀ ਕਿ ਇਹ ਮੇਰਾ ਪਿਆਰਾ ਪੁੱਤਰ ਹੈ ਜਿਸ ਤੋਂ ਮੈਂ ਪ੍ਰਸੰਨ ਹਾਂ। ਔਰ ਅਗਰ ਇਸ ਨੂੰ ਅਸੀਂ ਸਧਾਰਨ ਰੀਤੀ ਨਾਲ ਦੇਖੀਏ ਤਾਂ ਇੱਕ ਵਿਅਕਤੀ ਜੋ ਆ, ਉਹ ਮਨੁੱਖਾਂ ਦੇ ਵਿੱਚ ਵੀ ਜਦੋਂ ਇਸ ਪ੍ਰਕਾਰ ਦੀ ਪਹਿਚਾਨ ਆਪਣੀ ਬਣਾ ਲੈਂਦਾ ਹੈ, ਜਦੋਂ ਉਸ ਦੇ ਲਈ ਇੱਕ ਸ਼ਬਦ ਜਿਸ ਦਾ ਇਸਤੇਮਾਲ ਕੀਤਾ ਜਾਂਦਾ ਹੈ ਸਾਡੀ ਭਾਸ਼ਾ ਦੇ ਵਿੱਚ, ਹਰਮਨ ਪਿਆਰਾ, ਮਤਲਬ ਜਿਹੜਾ ਹਰ ਮਨ ਨੂੰ ਪਿਆਰਾ ਲੱਗਦਾ ਹੈ ਵਿਅਕਤੀ। ਸੋ ਕਦੋਂ ਉਹ ਹਰਮਨ ਪਿਆਰਾ ਬਣਦਾ ਇੱਕ ਵਿਅਕਤੀ ਸਮਾਜ ਦੇ ਵਿੱਚ ਦੂਜਿਆਂ ਲੋਕਾਂ ਦੇ ਲਈ? ਜਦੋਂ ਉਹ ਦੂਸਰਿਆਂ ਦੇ ਦਿਲਾਂ ਨੂੰ ਜਿੱਤਣ ਵਾਲਾ ਇੱਕ ਜੀਵਨ ਜੋ ਆ ਸਮਾਜ ਵਿੱਚ ਪੇਸ਼ ਕਰਦਾ ਹੈ। ਜਿਸ ਤਰ੍ਹਾਂ ਅਸੀਂ ਬਹੁਤ ਸਾਰੇ ਲੋਕਾਂ ਨੂੰ ਦੇਖਦੇ ਹਾਂ, ਜਿਸ ਤਰ੍ਹਾਂ ਡਾਕਟਰ ਅਬਦੁਲ ਕਲਾਮ ਜਾਂ ਮਦਰ ਟੈਰੇਸਾ ਜਾਂ ਭਗਤ ਪੂਰਨ ਸਿੰਘ ਜਾਂ ਐਸੇ ਬਹੁਤ ਸਾਰੇ ਲੋਕ ਹੈ ਜਿਹੜੇ ਸਮਾਜ ਦੇ ਵਿੱਚ ਹਰਮਨ ਪਿਆਰੇ ਬਣ ਗਏ, ਮਤਲਬ ਹਰ ਮਨ ਨੂੰ ਉਹ ਪਿਆਰੇ ਲੱਗਦੇ ਸੀ, ਉਹਨਾਂ ਨੂੰ ਦੁਨੀਆ ਪਿਆਰ ਕਰਦੀ ਸੀ, ਕਿਉਂਕਿ ਉਹਨਾਂ ਨੇ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ ਰਹਿ ਕੇ ਉਹਨਾਂ ਨੇ ਲੋਕਾਂ ਦੇ ਦਿਲਾਂ ਨੂੰ ਜਿੱਤਿਆ, ਮਤਲਬ ਇਹੋ ਜਿਹਾ ਜੀਵਨ ਉਹਨਾਂ ਦੇ ਅੱਗੇ ਪੇਸ਼ ਕੀਤਾ ਕਿ ਲੋਕ ਕਾਇਲ ਹੋ ਗਏ ਉਹਨਾਂ ਦੇ ਜੀਵਨ ਦੇ। ਸੋ ਇਸੇ ਪ੍ਰਕਾਰ ਨਾਲ ਇੱਕ ਵਿਅਕਤੀ ਸਵਰਗ ਦੇ ਵਿੱਚ ਕਦੋਂ ਹਰਮਨ ਪਿਆਰਾ ਬਣ ਜਾਂਦਾ ਹੈ, ਕਦੋਂ ਸਵਰਗ ਦੇ ਵਿੱਚ ਉਹ ਅੱਤ ਪਿਆਰਾ ਬਣ ਜਾਂਦਾ ਹੈ? ਜਦੋਂ ਉਹ ਵਿਅਕਤੀ ਪਰਮੇਸ਼ਵਰ ਦੇ ਦਿਲ ਨੂੰ ਜਿੱਤ ਲੈਂਦਾ ਆ। ਜਦੋਂ ਉਹ ਵਿਅਕਤੀ ਪਰਮੇਸ਼ਵਰ ਦੇ ਦਿਲ ਨੂੰ ਜਿੱਤਣ ਵਾਲਾ ਇੱਕ ਜੀਵਨ ਉਹ ਖੁਦਾ ਦੇ ਅੱਗੇ ਪੇਸ਼ ਕਰਦਾ ਹੈ, ਖੁਦਾ ਨੂੰ ਜੀ ਕੇ ਦਿਖਾਉਂਦਾ ਹੈ, ਆਪਣੀ ਵਫਾਦਾਰੀ, ਆਪਣੀ ਆਗਿਆਕਾਰੀ, ਆਪਣਾ ਸਮਰਪਣ, ਆਪਣੀ ਅਧੀਨਤਾਈ ਨੂੰ ਉਹ ਪ੍ਰਮਾਣਿਤ ਕਰਦਾ ਹੈ, ਪੇਸ਼ ਕਰਦਾ ਹੈ ਕਿ ਪਰਮੇਸ਼ਵਰ ਦਾ ਦਿਲ ਨੂੰ ਉਹ ਜਿੱਤ ਲੈਂਦਾ ਹੈ, ਸਵਰਗ ਨੂੰ ਜਿੱਤ ਲੈਂਦਾ ਹੈ ਉਹ। ਔਰ ਉਸ ਸਮੇਂ ਫਿਰ ਪਰਮੇਸ਼ਵਰ ਦੇ ਲਈ ਉਹ ਫਿਰ ਕੀ ਆ, ਇੱਕ ਪਿਆਰਾ ਮਨੁੱਖ ਹੋ ਜਾਂਦਾ, ਇੱਕ ਅੱਤ ਪਿਆਰਾ ਮਨੁੱਖ ਹੋ ਜਾਂਦਾ ਉਹ। ਇਸ ਲਈ ਪ੍ਰਭੂ ਯੀਸ਼ੂ ਮਸੀਹ ਲਈ ਸਵਰਗ ਬੋਲ ਰਿਹਾ, ਇਹ ਮੇਰਾ ਪਿਆਰਾ ਪੁੱਤਰ ਹੈ। ਦਾਨੀਏਲ ਲਈ ਬੋਲ ਰਿਹਾ, ਇਹ ਅੱਤ ਪਿਆਰੇ ਮਨੁੱਖ। ਔਰ ਜਦੋਂ ਇੱਕ ਵਿਅਕਤੀ ਸਵਰਗ ਦਾ ਅੱਤ ਪਿਆਰਾ ਮਨੁੱਖ ਹੋ ਜਾਂਦਾ ਆ, ਤਾਂ ਫਿਰ ਕਿਸ ਤਰ੍ਹਾਂ ਉਹਦੇ ਲਈ ਸਵਰਗ ਖੁੱਲ੍ਹ ਜਾਂਦਾ ਆ। ਪ੍ਰਭੂ ਯੀਸ਼ੂ ਮਸੀਹ ਦੇ ਲਈ ਵੀ ਲਿਖਿਆ, ਆਕਾਸ਼ ਉਸ ਦੇ ਲਈ ਖੁੱਲ੍ਹ ਗਿਆ। ਜਦੋਂ ਮੱਤੀ ਤੀਸਰੇ ਅਧਿਆਇ ਨੂੰ ਅਸੀਂ ਪੜ੍ਹਦੇ ਹਾਂ, ਸੋ ਜਦੋਂ ਬਪਤਿਸਮਾ ਲੈ ਕੇ ਪ੍ਰਭੂ ਯੀਸ਼ੂ ਮਸੀਹ ਪਾਣੀ ਤੋਂ ਉੱਪਰ ਆਇਆ, ਸੋ ਉਸ ਜਗ੍ਹਾ ਤੇ ਲਿਖਿਆ ਆਕਾਸ਼ ਉਸ ਦੇ ਲਈ ਖੁੱਲ੍ਹ ਗਿਆ। ਮਤਲਬ ਦਾਨੀਏਲ ਦੇ ਲਈ ਵੀ ਇਸ ਜਗ੍ਹਾ ਦੇ ਉੱਤੇ ਆਕਾਸ਼ ਕੀ ਆ, ਖੁੱਲ੍ਹ ਗਿਆ। ਮਤਲਬ ਦਾਨੀਏਲ ਪੁਕਾਰ ਰਿਹਾ ਹੈ, ਦਾਨੀਏਲ ਨੂੰ ਕੁਝ ਚਾਹੀਦਾ ਹੈ ਸਵਰਗ ਤੋਂ, ਕੋਈ ਭੇਤ ਚਾਹੀਦਾ ਹੈ, ਤਾਂ ਸਵਰਗ ਖੁੱਲ੍ਹ ਗਿਆ ਹੈ। ਮਤਲਬ ਕਿ ਸਵਰਗ ਤੋਂ ਇੱਕ ਉੱਤਰ ਲੈ ਕੇ ਇੱਕ ਸਵਰਗਦੂਤ ਜੋ ਆ, ਆ ਰਿਹਾ ਹੈ। ਕਿਉਂ? ਕਿਉਂਕਿ ਇਹ ਜੋ ਥੱਲੇ ਪੁਕਾਰ ਰਿਹਾ ਹੈ, ਇਹ ਜੋ ਇੰਤਜ਼ਾਰੀ 'ਚ ਬੈਠਾ ਹੈ, ਇਹ ਕੋਈ ਸਧਾਰਨ ਨਹੀਂ ਹੈ, ਇਹ ਬਲਕਿ ਸਵਰਗ ਦਾ ਅੱਤ ਪਿਆਰਾ ਮਨੁੱਖ ਹੈ। ਸੋ ਇਸ ਲਈ ਅੱਜ ਅਗਰ ਅਸੀਂ ਚਾਹੁੰਦੇ ਕਿ ਸਾਡੇ ਲਈ ਸਵਰਗ ਖੁੱਲ੍ਹ ਜਾਏ, ਅਸੀਂ ਪੁਕਾਰੀਏ ਔਰ ਸਵਰਗ ਖੁੱਲ੍ਹ ਜਾਏ ਸਾਨੂੰ ਉੱਤਰ ਦੇਣ ਵਾਸਤੇ, ਸਾਡੇ ਉੱਤੇ ਪ੍ਰਕਾਸ਼ਨ ਜੋ ਆ ਸਾਨੂੰ ਦੇਣ ਲਈ ਸਵਰਗ ਖੁੱਲ੍ਹ ਜਾਏ, ਸਾਡੇ ਉੱਤੇ ਸਾਮਰਥ ਉਂਡੇਲਣ ਵਾਸਤੇ ਸਵਰਗ ਖੁੱਲ੍ਹ ਜਾਏ, ਸਾਨੂੰ ਸਵਰਗ ਦੀਆਂ ਉਹ ਅਸੀਮ ਬਰਕਤਾਂ, ਆਸ਼ੀਸ਼ਾਂ ਦੇ ਨਾਲ ਪਰਮੇਸ਼ਰ ਸਾਨੂੰ ਭਰਪੂਰ ਕਰਨ ਲਈ ਆਪਣਾ ਸਵਰਗ ਨੂੰ ਖੋਲ੍ਹ ਦੇ, ਤੋ ਜ਼ਰੂਰੀ ਹੈ ਕਿ ਅਸੀਂ ਇੱਕ ਇਹੋ ਜਿਹਾ ਜੀਵਨ ਅਸੀਂ ਖੁਦਾ ਦੇ ਅੱਗੇ ਪੇਸ਼ ਕਰੀਏ ਕਿ ਅਸੀਂ ਖੁਦਾ ਦੇ ਦਿਲ ਨੂੰ ਜਿੱਤ ਸਕੀਏ, ਅਸੀਂ ਖੁਦਾ ਦੇ ਅੱਗੇ ਜੋ ਆ ਇੱਕ ਪੁੱਤਰ ਤੋਂ ਇੱਕ ਅੱਤ ਪਿਆਰੇ ਅਸੀਂ ਪੁੱਤਰ ਜੋ ਆ ਉਹ ਬਣ ਜਾਈਏ।
ਔਰ 10 ਦੀ 11 ਆਇਤ ਵਿੱਚ ਅਸੀਂ ਅੱਗੇ ਵਧਦੇ ਹਾਂ ਔਰ ਇਸ ਜਗ੍ਹਾ ਤੇ ਲਿਖਿਆ, ਜੋ ਮੈਂ ਤੈਨੂੰ ਆਖਦਾ ਹਾਂ, ਉਹਨਾਂ ਗੱਲਾਂ ਨੂੰ ਸਮਝ ਲੈ। ਸੋ ਇਸ ਜਗ੍ਹਾ ਦੇ ਉੱਤੇ ਅਸੀਂ ਕੀ ਸਿੱਖਦੇ ਹਾਂ ਕਿ ਚਾਹੇ ਕਿੰਨਾ ਵੀ ਇਹ ਕਠਿਨ ਭੇਤ ਆ, ਚਾਹੇ ਔਖਾ ਆ, ਚਾਹੇ ਕਿੰਨਾ ਵੀ ਇਹ ਕੰਪਲਿਕੇਟਡ ਆ, ਗੁੰਝਲਦਾਰ ਆ, ਪਰ ਸਭ ਤੋਂ ਵੱਡੀ ਚੀਜ਼ ਕੀ ਆ ਕਿ ਜੋ ਇਸ ਭੇਤ ਨੂੰ ਸਮਝਾਉਣ ਦੇ ਲਈ ਸਾਹਮਣੇ ਖੜਾ ਆ, ਉਹ ਕੌਣ ਆ? ਉਹ ਪਰਮੇਸ਼ਵਰ ਦਾ ਭੇਜਿਆ ਹੋਇਆ ਕੀ ਆ, ਇੱਕ ਦੂਤ ਆ। ਸੋ ਜਿਸ ਸਮੇਂ ਸਵਰਗ ਦਾ ਪਰਮੇਸ਼ਵਰ ਸਾਨੂੰ ਸਮਝਾਉਣ ਦੇ ਲਈ ਸਾਡੇ ਸਨਮੁਖ ਖੜਾ ਹੋ ਜਾਂਦਾ ਆ, ਚਾਹੇ ਸਵਰਗਦੂਤ ਦੇ ਦੁਆਰਾ, ਚਾਹੇ ਆਪਣੇ ਕਿਸੇ ਸੇਵਕ ਦੇ ਦੁਆਰਾ, ਚਾਹੇ ਪਵਿੱਤਰ ਆਤਮਾ ਦੇ ਦੁਆਰਾ, ਚਾਹੇ ਕਿਸੇ ਵੀ ਢੰਗ ਤਰੀਕੇ ਨਾਲ, ਅਗਰ ਪਰਮੇਸ਼ਵਰ ਤੁਹਾਨੂੰ ਇਹ ਵਚਨਾਂ ਦੇ ਭੇਤ ਸਮਝਾਉਣ ਦੇ ਲਈ ਉਹ ਖੁਦਾ ਜੋ ਆ ਤਿਆਰ ਆ, ਤੋ ਉਸ ਸਮੇਂ ਫਿਰ ਇਹਨਾਂ ਭੇਤਾਂ ਨੂੰ ਸਮਝਣਾ ਸਾਡੇ ਲਈ ਕੋਈ ਮੁਸ਼ਕਲ ਨਹੀਂ ਰਹਿ ਜਾਂਦਾ। ਕਿਉਂ? ਕਿਉਂਕਿ ਖੁਦਾ ਸਾਨੂੰ ਸਮਝਣ ਦੇ ਲਈ ਬੁੱਧੀ ਔਰ ਗਿਆਨ ਔਰ ਸਮਝ ਵੀ ਦੇਣਾ ਜਾਣਦਾ ਹੈ। ਔਰ ਇਸ ਤੋਂ ਬਾਅਦ ਸਵਰਗਦੂਤ ਕੀ ਬੋਲਦਾ ਹੈ ਉਸ ਨੂੰ? ਜੋ ਮੈਂ ਤੈਨੂੰ ਆਖਦਾ ਹਾਂ, ਉਹਨਾਂ ਗੱਲਾਂ ਨੂੰ ਸਮਝ ਲੈ ਅਤੇ ਸਿੱਧਾ ਖਲੋ ਜਾ।
ਔਰ ਇੱਥੇ ਇੱਕ ਚੀਜ਼ ਅਸੀਂ ਦੇਖੀਏ ਕਿ ਜਦੋਂ ਸਵਰਗਦੂਤ ਦਾਨੀਏਲ ਦੇ ਕੋਲ ਆਇਆ ਸੀ, ਉਸ ਸਮੇਂ ਦਾਨੀਏਲ ਦੀ ਜੋ ਦਸ਼ਾ ਸੀ, 9 ਆਇਤ ਵਿੱਚ ਤੁਸੀਂ ਪੜ੍ਹ ਸਕਦੇ ਹੋ, ਉਹ ਲਿਖਿਆ ਕਿ ਘੂਕ ਨੀਂਦਰ ਵਿੱਚ ਮੂੰਹ ਪਰਨੇ ਪੈ ਗਿਆ। ਮਤਲਬ ਜਦੋਂ ਦਾਨੀਏਲ ਦੇ ਕੋਲ ਸਵਰਗਦੂਤ ਆਇਆ, ਉਸ ਸਮੇਂ ਉਸ ਦੀ ਹਾਲਤ ਜੋ ਸੀ, ਉਹ ਪੂਰੀ ਤਰ੍ਹਾਂ ਅਨਕੌਂਸ਼ੀਅਸ ਸੀਗਾ, ਘੂਕ ਨੀਂਦਰ ਵਿੱਚ ਪਿਆ ਹੋਇਆ ਸੀਗਾ। ਔਰ ਉਸ ਵਕਤ ਸਵਰਗਦੂਤ ਨੇ ਉਸ ਨੂੰ ਨਹੀਂ ਕਿਹਾ ਕਿ ਤੂੰ ਸਿੱਧਾ ਖਲੋ ਜਾ, ਬਲਕਿ ਉਸ ਵਕਤ 10 ਆਇਤ ਵਿੱਚ ਲਿਖਿਆ, ਇੱਕ ਹੱਥ ਨੇ ਮੈਨੂੰ ਆ ਛੋਹਿਆ ਅਤੇ ਮੈਨੂੰ ਗੋਡਿਆਂ ਔਰ ਤਲੀਆਂ ਉੱਤੇ ਬਿਠਾਇਆ। ਸੋ ਇੱਥੇ ਇੱਕ ਬਹੁਤ ਸੋਹਣਾ ਇੱਕ ਦ੍ਰਿਸ਼ ਅਸੀਂ ਦੇਖ ਸਕਦੇ ਹਾਂ, ਇੱਕ ਸੰਦੇਸ਼ ਸਾਨੂੰ ਮਿਲਦਾ ਆ ਕਿ ਪਹਿਲਾਂ ਸਵਰਗਦੂਤ ਨੇ ਉਸ ਨੂੰ ਛੂਹਿਆ ਔਰ ਉਸ ਨੂੰ ਗੋਡਿਆਂ ਔਰ ਤਲੀਆਂ ਤੇ ਬਿਠਾਇਆ। ਪਹਿਲਾਂ ਉਹਨੂੰ ਬੈਠਣ ਦੇ ਲਾਇਕ ਬਣਾਇਆ ਔਰ ਉਸ ਤੋਂ ਬਾਅਦ ਉਸ ਨੂੰ ਬੋਲਿਆ, ਹੁਣ ਤੂੰ ਸਿੱਧਾ ਖਲੋ ਜਾ। ਸੋ ਇਸੇ ਪ੍ਰਕਾਰ ਪਰਮੇਸ਼ਰ ਹਰ ਇੱਕ ਵਿਸ਼ਵਾਸੀ ਨੂੰ ਸਟੈਪ ਬਾਈ ਸਟੈਪ ਜੋ ਆ, ਉਹ ਕੀ ਕਰਦਾ ਹੈ? ਉਹਨੂੰ ਉੱਚਾ ਚੁੱਕਦਾ ਹੈ। ਪਹਿਲਾਂ ਉਸ ਨੂੰ ਬੈਠਣਾ ਸਿਖਾਉਂਦਾ ਹੈ, ਫਿਰ ਉਸ ਨੂੰ ਖੜਾ ਕਰਦਾ ਹੈ, ਫਿਰ ਉਸ ਤੋਂ ਬਾਅਦ ਉਸ ਨੂੰ ਚੱਲਣਾ ਸਿਖਾਉਂਦਾ ਹੈ। ਸੋ ਇਸ ਜਗ੍ਹਾ ਤੇ ਸਵਰਗਦੂਤ ਨੇ ਸਭ ਤੋਂ ਪਹਿਲਾਂ ਉਸ ਨੂੰ ਘੂਕ ਨੀਂਦਰ ਤੋਂ ਉਸ ਨੂੰ ਬੈਠਣ ਦੀ ਹਾਲਤ 'ਚ ਲਿਆਂਦਾ ਔਰ ਉਸ ਤੋਂ ਬਾਅਦ ਉਸ ਨੂੰ ਬੋਲਿਆ, ਹੁਣ ਤੂੰ ਸਿੱਧਾ ਖਲੋ ਜਾ।
ਔਰ 11 ਵਚਨ ਨੂੰ ਅੱਗੇ ਪੜ੍ਹਦੇ ਹਾਂ, ਇਸ ਜਗ੍ਹਾ ਤੇ ਸਵਰਗਦੂਤ ਨੇ ਬੋਲਿਆ, ਕਿਉਂ ਜੋ ਮੈਂ ਤੇਰੇ ਕੋਲ ਹੁਣ ਭੇਜਿਆ ਗਿਆ ਹਾਂ।
ਸੋ ਇਸ ਗੱਲ ਦੇ ਦੁਆਰਾ ਸਵਰਗਦੂਤ ਕੀ ਦੱਸ ਰਿਹਾ ਹੈ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਤੇਰੇ ਕੋਲ ਨਹੀਂ ਆਇਆ, ਨਾ ਹੀ ਮੈਂ ਆਪਣੀ ਕੋਈ ਗੱਲ, ਆਪਣਾ ਕੋਈ ਵਚਨ ਲੈ ਕੇ ਤੇਰੇ ਕੋਲ ਆਇਆ। ਮਤਲਬ ਮੈਨੂੰ ਭੇਜਿਆ ਗਿਆ ਆ ਉਸ ਪਰਮੇਸ਼ਵਰ ਦੀ ਵੱਲੋਂ, ਔਰ ਜੋ ਵਚਨ ਮੈਂ ਲੈ ਕੇ ਆਇਆ ਵਾਂ, ਉਹ ਵਚਨ ਵੀ ਉਸ ਪਰਮੇਸ਼ਵਰ ਦਾ ਆ। ਉਸ ਪਰਮੇਸ਼ਵਰ ਦੇ ਹੀ ਕਿਸੇ ਸੰਦੇਸ਼ ਨੂੰ ਮੈਂ ਲੈ ਕੇ ਤੇਰੇ ਕੋਲ ਆਇਆ। ਸੋ ਇਸੇ ਪ੍ਰਕਾਰ ਅੱਜ ਹਰ ਵਿਸ਼ਵਾਸੀ ਦੇ ਲਈ ਇਹ ਸਿੱਖਣਾ ਜ਼ਰੂਰੀ ਆ ਕਿ ਜਦੋਂ ਵੀ ਪਰਮੇਸ਼ਰ ਦੇ ਕੁਝ ਅਭਿਸ਼ਿਕਤ ਦਾਸ ਜਦੋਂ ਸਾਡੇ ਕੋਲ ਆਉਂਦੇ ਆ, ਸੋ ਅਸੀਂ ਉਹਨਾਂ ਨੂੰ ਪਰਮੇਸ਼ਰ ਦੇ ਭੇਜੇ ਹੋਏ ਜਾਣ ਕੇ ਜੋ ਆ ਸਵੀਕਾਰ ਕਰਨਾ ਆ। ਜਿਸ ਪ੍ਰਕਾਰ ਪਹਿਲੀ ਸਦੀ ਦੀ ਕਲੀਸਿਆ ਖੁਦਾ ਦੇ ਦਾਸਾਂ ਦਾ ਆਦਰ ਭਾਵ ਕਰਦੀ ਸੀ, ਉਹਨਾਂ ਨੂੰ ਸਵੀਕਾਰਦੀ ਸੀ, ਉਹਨਾਂ ਦਾ welcome ਕਰਦੀ ਸੀ, ਇਸ ਵਿਸ਼ਵਾਸ ਦੇ ਨਾਲ ਕਿ ਇਹ ਖੁਦਾ ਦੇ ਭੇਜੇ ਹੋਏ ਆ। ਔਰ ਜਦੋਂ ਉਹਨਾਂ ਤੋਂ ਵਚਨ ਸਿੱਖਦੇ ਸੀ, ਵਚਨ ਸੁਣਦੇ ਸੀ, ਔਰ ਉਸ ਵਚਨ ਨੂੰ ਵੀ ਇਸ ਸਮਰਪਣ ਨਾਲ ਸੁਣਦੇ ਸੀ, ਸਵੀਕਾਰਦੇ ਸੀ ਕਿ ਇਹ ਮਨੁੱਖਾਂ ਦਾ ਵਚਨ ਨਹੀਂ ਆ, ਬਲਕਿ ਉਸ ਪਰਮੇਸ਼ਰ ਦਾ ਵਚਨ ਹੈ। ਔਰ ਪੌਲੁਸ ਵੀ ਪਹਿਲਾ ਥੱਸਲੁਨੀਕੀਆ ਦੂਸਰਾ ਅਧਿਆਇ ਉਸ ਦੇ 13 ਵਚਨ ਦੇ ਵਿੱਚ ਜੋ ਆ, ਉਹ ਥੱਸਲੁਨੀਕੀਆ ਦੀ ਕਲੀਸਿਆ ਦੀ ਇੱਕ ਪ੍ਰਸ਼ੰਸਾ ਕਰਦਾ ਆ ਕਿ ਤੁਸੀਂ ਸਾਡੇ ਕੋਲੋਂ ਜਦੋਂ ਵਚਨ ਸੁਣਿਆ ਸੀਗਾ, ਤਾਂ ਉਸ ਨੂੰ ਤੁਸੀਂ ਮਨੁੱਖਾਂ ਦਾ ਵਚਨ ਨਹੀਂ, ਬਲਕਿ ਪਰਮੇਸ਼ਰ ਦਾ ਵਚਨ ਕਰਕੇ ਉਸ ਨੂੰ ਕਬੂਲ ਕੀਤਾ, ਉਸ ਨੂੰ ਸਵੀਕਾਰ ਕੀਤਾ, ਔਰ ਉਹ ਤੁਹਾਡੇ ਨਿਹਚਾਵਾਨਾਂ ਦੇ ਵਿੱਚ ਉਹ ਕੰਮ ਵੀ ਕਰਦਾ ਹੈ। ਕਿਉਂਕਿ ਜਦੋਂ ਉਸ ਨੂੰ ਅਸੀਂ ਪਰਮੇਸ਼ਰ ਦਾ ਵਚਨ ਕਰਕੇ ਸਵੀਕਾਰਾਂਗੇ, ਤਾਂ ਅਸੀਂ ਕਦੀ ਵੀ ਗੁੱਸਾ ਨਹੀਂ ਕਰਾਂਗੇ, ਅਸੀਂ ਕਦੀ ਨਾਰਾਜ਼ ਨਹੀਂ ਹੋਵਾਂਗੇ ਕਿਸੇ ਸੇਵਕ ਦੇ ਨਾਲ, ਔਰ ਅਸੀਂ ਹਰ ਗੱਲ ਨੂੰ ਗੰਭੀਰਤਾ ਦੇ ਨਾਲ ਲਵਾਂਗੇ। ਸੋ ਇਸ ਲਈ ਸਵਰਗਦੂਤ ਜੋ ਦਾਨੀਏਲ ਨੂੰ ਕੀ ਬੋਲ ਰਿਹਾ ਕਿ ਮੈਂ ਭੇਜਿਆ ਗਿਆ ਆ।
ਔਰ ਦਾਨੀਏਲ 10 ਦੀ 11 ਆਇਤ ਨੂੰ ਅਸੀਂ ਅੱਗੇ ਪੜ੍ਹਦੇ ਹਾਂ। ਇਸ ਜਗ੍ਹਾ ਤੇ ਦਾਨੀਏਲ ਬੋਲਦਾ ਆ ਕਿ ਜਦੋਂ ਉਸਨੇ ਮੈਨੂੰ ਇਹ ਗੱਲ ਕਹੀ ਤਾਂ ਮੈਂ ਕੰਬਦਾ ਕੰਬਦਾ ਖਲੋ ਗਿਆ। ਮਤਲਬ ਜਦੋਂ ਸਵਰਗਦੂਤ ਕੀ ਬੋਲ ਰਿਹਾ? ਸਿੱਧਾ ਖਲੋ ਜਾ। ਔਰ ਦਾਨੀਏਲ ਕਹਿੰਦਾ, ਫਿਰ ਮੈਂ ਕੰਬਦਾ ਕੰਬਦਾ ਕੀ ਹੋ ਗਿਆ? ਖਲੋ ਗਿਆ। ਕਿਉਂਕਿ ਜਦੋਂ ਪਰਮੇਸ਼ਰ ਸਾਨੂੰ ਖੜੇ ਹੋਣ ਲਈ ਬੋਲਦਾ ਆ, ਸੋ ਉਸ ਸਮੇਂ ਉਹ ਖੁਦਾ ਸਾਨੂੰ ਖੜੇ ਹੋਣ ਦੀ ਤਾਕਤ ਵੀ ਬਖਸ਼ਦਾ ਹੈ, ਉਹ ਖੜੇ ਹੋਣ ਦੀ ਸਾਮਰਥ ਵੀ ਬਖਸ਼ਦਾ ਹੈ। ਜਦੋਂ ਖੁਦਾ ਸਾਨੂੰ ਕਹਿੰਦਾ ਹੈ, ਸਮਝ ਲੈ ਇਸ ਭੇਤ ਨੂੰ, ਤਾਂ ਸਮਝਣ ਦੇ ਲਈ ਬੁੱਧੀ, ਗਿਆਨ ਔਰ ਸਮਝ ਵੀ ਦਿੰਦਾ ਹੈ। ਜਿਸ ਸਮੇਂ ਖੁਦਾ ਵਚਨ ਤੇ ਚੱਲਣ ਲਈ ਬੋਲਦਾ ਹੈ, ਤਾਂ ਵਚਨ ਤੇ ਚੱਲਣ ਵਾਸਤੇ ਉਹ ਸਾਨੂੰ ਅਨੁਗ੍ਰਹਿ ਦਿੰਦਾ ਹੈ, ਕਿਰਪਾ ਦਿੰਦਾ ਹੈ, ਸਾਮਰਥ ਦਿੰਦਾ ਹੈ। ਜਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਨੇ 4 ਦਿਨ ਤੋਂ ਕਬਰ ਵਿੱਚ ਰੱਖੇ ਗਏ ਉਸ ਲਾਜ਼ਰ ਨੂੰ ਜੋ ਮਰ ਚੁੱਕਾ ਸੀ, ਉਸ ਨੂੰ ਬਾਹਰ ਚੱਲ ਕੇ ਆਉਣ ਦੀ ਆਗਿਆ ਦਿੱਤੀ, ਤਾਂ ਉਸ ਸਮੇਂ ਪ੍ਰਭੂ ਨੇ ਉਸ ਨੂੰ ਚੱਲਣ ਦੀ ਸਾਮਰਥ ਵੀ ਦਿੱਤੀ। ਉਸ ਮੁਰਦੇ ਨੂੰ ਜੋ 4 ਦਿਨ ਤੋਂ ਮੁਰਦਾ ਸੀ, ਉਸ ਨੂੰ ਚੱਲਣ ਦੀ ਸਾਮਰਥ ਦਿੱਤੀ, ਸ਼ਕਤੀ ਦਿੱਤੀ, ਅਨੁਗ੍ਰਹਿ ਦਿੱਤਾ। ਔਰ ਉਹ ਲਾਜ਼ਰ ਚੱਲ ਕੇ ਬਾਹਰ ਆਇਆ ਔਰ ਉਸਨੇ ਇਸ ਗੱਲ ਨੂੰ ਪ੍ਰਮਾਣਿਤ ਕੀਤਾ, ਪ੍ਰਗਟ ਕੀਤਾ ਕਿ ਇਹ ਜੋ ਪ੍ਰਭੂ ਯੀਸ਼ੂ ਮਸੀਹ ਆ, ਇਹ ਸਿਰਫ ਬੋਲਦਾ ਨਹੀਂ ਹੈ ਚੱਲਣ ਵਾਸਤੇ, ਬਲਕਿ ਚੱਲਣ ਦੇ ਯੋਗ ਵੀ ਬਣਾ ਦਿੰਦਾ ਹੈ। ਇਸ ਪ੍ਰਭੂ ਯੀਸ਼ੂ ਮਸੀਹ ਨੇ ਜਿਸ ਸਮੇਂ 38 ਸਾਲ ਤੋਂ ਉਸ ਰੋਗੀ ਨੂੰ ਬੋਲਿਆ, ਉੱਠ, ਆਪਣੀ ਮੰਜੀ ਚੁੱਕ ਔਰ ਚੱਲ, ਔਰ ਉਸੇ ਵਕਤ ਪ੍ਰਭੂ ਨੇ ਉਸ ਨੂੰ ਉੱਠਣ ਦੇ ਲਈ, ਮੰਜੀ ਚੁੱਕਣ ਦੇ ਲਈ ਉਹ ਯੋਗਤਾ ਵੀ ਉਸ ਨੂੰ ਪ੍ਰਦਾਨ ਕੀਤੀ। ਔਰ ਇਸੇ ਪ੍ਰਕਾਰ ਦਾਨੀਏਲ ਜੋ ਕੁਝ ਸਮਾਂ ਪਹਿਲੋਂ ਉਹ ਕੂਕ ਨੀਂਦਰ ਵਿੱਚ ਪਿਆ ਸੀਗਾ, ਉਸ ਨੂੰ ਪ੍ਰਭੂ ਦੇ ਉਸ ਦੂਤ ਨੇ ਉਸ ਨੂੰ ਪਹਿਲੋਂ ਛੂਹਿਆ, ਉਸ ਨੂੰ ਬੈਠਣ ਦੇ ਲਾਇਕ ਬਣਾ ਦਿੱਤਾ। ਉਸ ਤੋਂ ਬਾਅਦ ਪ੍ਰਭੂ ਦੇ ਦੂਤ ਨੇ ਕਿਹਾ, ਉੱਠ, ਸਿੱਧਾ ਖਲੋ ਜਾ। ਸੋ ਲਿਖਿਆ, ਉਹ ਦਾਨੀਏਲ ਕਹਿੰਦਾ, ਮੈਂ ਕੰਬਦਾ ਕੰਬਦਾ ਖਲੋ ਗਿਆ। ਸੋ ਖਲੋਣ ਦੇ ਦੁਆਰਾ ਦਾਨੀਏਲ ਕੀ ਕਰ ਰਿਹਾ? ਪ੍ਰਗਟ ਕਰ ਰਿਹਾ ਹੈ ਕਿ ਹਾਂ ਪ੍ਰਭੂ, ਤੁਸੀਂ ਇਸ ਦੂਤ ਦੇ ਦੁਆਰਾ ਜੋ ਵੀ ਤੁਸੀਂ ਮੈਨੂੰ ਦੱਸਣ ਜਾ ਰਹੇ ਹੋ, ਮੈਂ ਉਹਨੂੰ ਸੁਣਨ ਲਈ ਹੁਣ ਕੀ ਆ? ਤਿਆਰ ਹਾਂ। ਪ੍ਰਭੂ, ਮੈਂ ਸਮਝਣ ਲਈ ਤਿਆਰ ਹਾਂ, ਮੈਂ ਸਿੱਖਣ ਲਈ ਤਿਆਰ ਹਾਂ। ਤੁਸੀਂ ਜੋ ਸਿਖਾਓਗੇ, ਮੈਂ ਸਿੱਖਣ ਲਈ ਕੀ ਆ? ਖੜਾ ਹੋ ਗਿਆ ਮੈਂ। ਇਸੇ ਪ੍ਰਕਾਰ ਬਹੁਤ ਸਾਰੇ ਵਿਸ਼ਵਾਸੀ ਉਹ ਚਾਹੁੰਦੇ ਆ ਕਿ ਪਰਮੇਸ਼ਰ ਉਹਨਾਂ ਨਾਲ ਗੱਲ ਕਰੇ, ਪਰਮੇਸ਼ਰ ਉਹਨਾਂ ਨੂੰ ਇਹ ਭੇਤ ਖੋਲ ਕੇ ਦੇ, ਪਰ ਪਰਮੇਸ਼ਰ ਇੰਤਜ਼ਾਰ ਕਰਦਾ ਹੈ ਕਿ ਖੜੇ ਹੋ ਜਾਓ, ਸਿੱਧੇ ਖੜੇ ਹੋ ਜਾਓ ਵਚਨ ਦੇ ਉੱਤੇ ਔਰ ਇਸ ਗੱਲ ਨੂੰ ਪ੍ਰਮਾਣਿਤ ਕਰੋ ਕਿ ਤੁਸੀਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣਨ ਦੇ ਲਈ, ਖੁਦਾ ਦੇ ਵਚਨਾਂ ਨੂੰ ਸਿੱਖਣ ਦੇ ਲਈ ਤੁਸੀਂ ਵਾਕਈ ਤੁਸੀਂ ਇੱਕ ਭੁੱਖ ਰੱਖਦੇ ਹੋ, ਪਿਆਸ ਰੱਖਦੇ ਹੋ। ਕਿਉਂਕਿ ਪ੍ਰਭੂ ਦੇ ਵਚਨ 'ਚ ਲਿਖਿਆ ਹੈ, 107 ਜ਼ਬੂਰ ਉਸ ਦੀ 9 ਆਇਤ ਵਿੱਚ ਲਿਖਿਆ, ਉਹ ਤਾਂ ਤਰਸਦੀ ਜਾਨ ਨੂੰ ਰਜਾਉਂਦਾ ਹੈ ਅਤੇ ਭੁੱਖੀ ਜਾਨ ਨੂੰ ਪਦਾਰਥਾਂ ਨਾਲ ਭਰਦਾ ਹੈ। ਸੋ ਇਸ ਲਈ ਜੇ ਅਸੀਂ ਵੀ ਚਾਹੁੰਦੇ ਹਾਂ ਕਿ ਜਿਸ ਪ੍ਰਕਾਰ ਪਰਮੇਸ਼ਰ ਨੇ ਦਾਨੀਏਲ ਨਬੀ ਨੂੰ ਇੱਕ ਬੁੱਧੀ, ਇੱਕ ਗਿਆਨ ਔਰ ਇੱਕ ਸਮਝ ਦੇ ਨਾਲ ਖੁਦਾ ਨੇ ਉਸ ਨੂੰ ਭਰਪੂਰ ਕੀਤਾ ਔਰ ਆਪਣੇ ਗਹਿਰੇ ਗਹਿਰੇ ਭੇਤਾਂ ਦੇ ਨਾਲ ਉਸ ਨੂੰ ਭਰਪੂਰ ਕੀਤਾ। ਸੋ ਇਸ ਲਈ ਜੇ ਅਸੀਂ ਚਾਹੁੰਦੇ ਕਿ ਖੁਦਾ ਇਸੇ ਪ੍ਰਕਾਰ ਆਪਣਾ ਵਚਨ ਜੋ ਆ ਸਾਨੂੰ ਖੋਲ ਕੇ ਦੇ, ਉਹ ਪਰਮੇਸ਼ਰ ਸਾਡੇ ਨਾਲ ਗੱਲ ਕਰੇ, ਸੋ ਇਸ ਲਈ ਜ਼ਰੂਰੀ ਕਿ ਅਸੀਂ ਵੀ ਖੁਦਾ ਦੇ ਅੱਗੇ ਇੱਕ ਅੱਤ ਪਿਆਰੇ ਮਨੁੱਖ ਬਣ ਕੇ ਅਸੀਂ ਖੜੇ ਹੋਈਏ, ਇੱਕ ਵਫਾਦਾਰੀ ਦਾ ਪ੍ਰਮਾਣ ਦਿੰਦੇ ਹੋਏ, ਇੱਕ ਆਗਿਆਕਾਰੀ ਦਾ ਇੱਕ ਪ੍ਰਮਾਣ ਦਿੰਦੇ ਹੋਏ।
ਖੁਦਾ ਨੂੰ ਪ੍ਰਸੰਨ ਕਰਨ ਵਾਲਾ ਇੱਕ ਜੀਵਨ ਜੋ ਆ ਉਸ ਪਰਮੇਸ਼ਰ ਦੇ ਅੱਗੇ ਅਸੀਂ ਬਤੀਤ ਕਰੀਏ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਸੋ ਇਹ ਦੂਸਰਾ ਹਿੱਸਾ ਅਸੀਂ ਸਿੱਖਿਆ 10ਵੀਂ ਅਧਿਆਇ ਦਾ। ਸੋ ਇਸ ਦਰਸ਼ਨ ਦੇ ਵਿੱਚ ਅਸੀਂ ਅੱਗੇ ਵਧਾਂਗੇ ਅਗਲੇ ਭਾਗ ਦੇ ਵਿੱਚ। ਸੋ ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਆਮੀਨ।